bhagwant mann ਜੀ ਦੀ ਦੋ ਸਾਲਾਂ ਦੀ ਸਰਕਾਰ ਤੇ ਮੋਹਰ ਲਾਉਣ ਲਈ ਲੋਕ ਤਿਆਰ ਹੈ।
ਵਿਰੋਧੀ ਕਹਿੰਦੇ ਜੀ ਜ਼ੀਰੋ ਤੇਰਾਂ ਹੋਣਾ ਜੀ ਉਹ।
ਕਿਹੜੇ ਵਿਰੋਧੀ ਹੈ, ਕਿੱਥੋਂ ਦੇ ਵਿਰੋਧੀ ਹੈ? ਕੈਂਡੀਡੇਟ ਤੇ ਇਹਨਾਂ ਨੂੰ ਮਿਲਦੇ ਨਹੀਂ।
ਉਹ ਕਹਿੰਦੇ ਤੁਸੀਂ ਵੀ ਤਾਂ ਹੋਰ ਪਾਰਟੀਆਂ ਤੋਂ ਲਿਆਈ ਜਾਂਦੇ, ਇੱਧਰ ਕੈਂਡੀਡੇਟ ਖੜਾਈ ਜਾਂਦੇ ਹੋ ਜੀ।
ਇਹ ਚ ਕੀ ਮਾੜਾ? ਪੰਜਾਬ ਇਹਨਾਂ ਦੇ ਪਿਓ ਦਾ ਥੋੜੀ ਹੈ, ਸਾਰਿਆਂ ਦਾ ਹੈ।
ਉੱਧਰ ਜੀ Barinder Dhillon ਹੋਰੀ ਕਹਿੰਦੇ ਵੀ ਚੱਡਾ ਸਾਹਿਬ ਮੈਨੂੰ ਕਹਿੰਦੇ ਹੁੰਦੇ ਸੀ ਬਈ ਤੁਸੀਂ ਬਾਹਰੋਂ ਇਹ ਤਾਂ ਲਿਆਂਦਾ ਹੋਇਆ ਬੰਦਾ, ਬਾਹਰੋਂ ਲਿਆਂਦਾ ਹੋਇਆ। ਕਹਿੰਦੇ ਹੁਣ Malwinder Kang ਵੀ ਤਾਂ ਬਾਹਰੋਂ ਹੀ ਆਏ, ਰੋਪੜ ਦੇ ਤਾਂ ਨਹੀਂ ਹੈ।
ਨਹੀਂ, ਲੋਕ ਸਭਾ ਦਾ ਏਰੀਆ ਤਾਂ ਮੁਹਾਲੀ ਤੱਕ ਹੈ। ਲੋਕ ਸਭਾ ਦੇ ਨੌ
ਕਹਿੰਦੇ ਤੁਸੀਂ ਤਾਂ ਪੰਜਾਬ ਤੋਂ ਹੀ ਬਾਹਰੋਂ ਆ ਜੀ ਕਿਤੋਂ।
ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਹੋਈ ਹੈ, ਲੋਕ ਸਾਰੇ ਸਾਡੇ ਸਾਥੀ ਸੈਲੀਬ੍ਰੇਟ ਕਰ।
ਕੰਗ ਸਾਹਿਬ, ਉਹ ਕਹਿੰਦੇ ਕੇਜਰੀਵਾਲ ਜੀ ਨੂੰ ਫੰਡਿੰਗ ਆਈ ਖਾਲਿਸਤਾਨ।
ਝੂਠ ਬੋਲਦੇ ਆ।
ਸਵਾਲ ਪੁੱਛਣੇ ਮਾਨ ਸਾਹਿਬ ਨੇ ਸਿਖਾਏ ਸੀ ਵੀ ਤੁਸੀਂ ਸਵਾਲ ਪੁੱਛਣ ਵਾਲਿਆਂ ਨੂੰ ਤੇ ਪੱਗਾਂ ਲਾਈ ਜਾਂਦੇ। ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ Malwinder ਸਿੰਘ ਕੰਗ ਉਮੀਦਵਾਰ ਆਮ ਆਦਮੀ ਪਾਰਟੀ ਵੱਲੋਂ। ਕੰਗ ਸਾਹਿਬ, ਕਿਵੇਂ ਦੇਖਦੇ ਹੋ, ਕਿਹਨੂੰ ਦੇਖਦੇ ਹੋ ਆਪਣੀ ਟੱਕਰ ਵਿੱਚ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ?
ਦੇਖੋ, ਜਿਹੜੇ ਦੋ ਸਾਲਾਂ ਚ ਮਾਨ ਸਾਹਿਬ ਨੇ ਕੰਮ ਕੀਤੇ ਆ ਪਾਰਟੀ ਦੀ, ਆਮ ਆਦਮੀ ਪਾਰਟੀ ਸਰਕਾਰ ਨੇ, ਔਰ ਉਹਦੇ ਨਾਲ ਲੋਕਾਂ 'ਚ ਬੜੀ ਸੰਤੁਸ਼ਟੀ ਹੈ, ਖੁਸ਼ੀ ਹੈ। ਔਰ ਦੇਸ਼ 'ਚ ਜਿਹੜਾ ਤਾਨਾਸ਼ਾਹੀ ਦਾ ਮਾਹੌਲ ਹੈ ਔਰ ਉਹਦੇ ਖਿਲਾਫ ਵੀ ਲੋਕ ਲਾਮਬੰਦ ਹੋ ਰਹੇ। ਔਰ bhagwant mann ਜੀ ਦੀ ਦੋ ਸਾਲਾਂ ਦੀ ਸਰਕਾਰ ਤੇ ਮੋਹਰ ਲਾਉਣ ਲਈ ਲੋਕ ਤਿਆਰ ਹੈ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਆ ਉਹ ਆਮ ਆਦਮੀ ਪਾਰਟੀ ਦੀ ਝੋਲੀ ਜਿਹੜਾ ਹੈ ਪੰਜਾਬ ਦੇ ਲੋਕ ਪਾਉਣਗੇ।
ਵਿਰੋਧੀ ਕਹਿੰਦੇ ਜੀ ਜ਼ੀਰੋ ਤੇਰਾਂ ਹੋਣਾ ਜੀ ਉਹ ਵੀ ਤੇਰਾਂ ਸਾਨੂੰ ਆਣੀ ਹੈ, ਆਮ ਆਦਮੀ ਪਾਰਟੀ ਨੂੰ ਜ਼ੀਰੋ ਆਣੀ ਹੈ ਜੀ, ਉਹ ਉਹਨੂੰ ਉਲਟਾ ਕਰੀ ਜਾਂਦੇ ਜੀ।
ਵਿਰੋਧੀ ਤੇ ਹੈ ਹੀ ਕੋਈ ਨਹੀਂ।
ਹਾਂਜੀ,
ਵਿਰੋਧੀ ਕਿਹੜੇ ਵਿਰੋਧੀ ਹੈ, ਕਿੱਥੋਂ ਦੇ ਵਿਰੋਧੀ ਹੈ? ਕੈਂਡੀਡੇਟ ਤੇ ਇਹਨਾਂ ਨੂੰ ਮਿਲਦੇ ਨਹੀਂ। ਭਗੌੜੇ ਜਿਹੜੇ ਕੈਂਡੀਡੇਟ ਲੈਂਦੇ ਉਹ ਭਗੌੜੇ ਆ, ਕੋਈ ਕਿਸੇ ਸ਼ਹਿਰ ਤੋਂ ਭਗੌੜਾ, ਕੋਈ ਕਿਸੇ ਦੇ ਸ਼ਹਿਰ ਦਾ।
ਉਹ ਕਹਿੰਦੇ ਤੁਸੀਂ ਵੀ ਤਾਂ ਹੋਰ ਪਾਰਟੀਆਂ ਤੋਂ ਲਿਆਈ ਜਾਂਦੇ, ਇੱਧਰ ਕੈਂਡੀਡੇਟ ਖੜਾਈ ਜਾਂਦੇ ਹੋ ਜੀ।
ਦੇਖੋ, ਜਿਹੜਾ ਅਨੰਦਪੁਰ ਸਾਹਿਬ ਚ ਲਿਆਂਦਾ ਹੈ ਕਾਂਗਰਸ ਨੇ, ਉਹ ਸੰਗਰੂਰ ਦਾ ਹੈ। ਜਿਹੜਾ ਸੰਗਰੂਰ ਚ ਲਿਆਂਦਾ ਹੈ ਉਹ ਖਡੂਰ ਸਾਹਿਬ ਦਾ ਹੈ, ਤੇ ਜਿਹੜਾ ਲੁਧਿਆਣੇ ਲਿਆਂਦਾ ਉਹ ਬਠਿੰਡੇ ਦਾ ਹੈ, ਤੇ ਜਿਹੜਾ ਜਲੰਧਰ ਲਿਆਂਦਾ ਉਹ ਚਮਕੌਰ ਸਾਹਿਬ ਦਾ। ਤੇ ਇਹ ਤੇ ਸਭ ਸਾਬਿਤ ਹੀ ਹੋ ਗਿਆ ਨਾ, ਇਹ ਸਾਰੇ ਭਗੌੜੇ ਆ। ਤੇ ਜਿਹੜੇ ਦੂਜੇ ਆ ਅਕਾਲੀ ਦਲ ਬਾਦਲ ਦਲ ਵਾਲੇ, ਉਹ ਪੰਥ ਤੇ ਪੰਜਾਬ ਦੋਖੀ ਆ। ਉਹਨਾਂ ਨੇ ਪੰਥ ਦਾ ਘਾਣ ਕੀਤਾ, ਉਹਨਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ।
ਉੱਧਰ ਜੀ Barinder Dhillon ਹੋਰੀ ਕਹਿੰਦੇ ਵੀ ਚੱਡਾ ਸਾਹਿਬ ਮੈਨੂੰ ਕਹਿੰਦੇ ਹੁੰਦੇ ਸੀ ਬਈ ਤੁਸੀਂ ਬਾਹਰੋਂ ਇਹ ਤਾਂ ਲਿਆਂਦਾ ਹੋਇਆ ਬੰਦਾ, ਬਾਹਰੋਂ ਲਿਆਂਦਾ ਹੋਇਆ। ਕਹਿੰਦੇ ਹੁਣ Malwinder Kang ਵੀ ਤਾਂ ਬਾਹਰੋਂ ਹੀ ਆਏ, ਰੋਪੜ ਦੇ ਤਾਂ ਨਹੀਂ ਹੈ।
ਨਹੀਂ, ਲੋਕ ਸਭਾ ਦਾ ਏਰੀਆ ਤਾਂ ਮੁਹਾਲੀ ਤੱਕ ਹੈ। ਲੋਕ ਸਭਾ ਦੇ ਨੌ ਨਹੀਂ, ਪੰਜਾਬ ਤੋਂ ਬਾਹਰ ਸਾਰੇ ਲੋਕ ਆਪਣੇ ਕਾਰੋਬਾਰ ਕਰਦੇ ਆ, ਅਸੀਂ ਵੀ ਕਰਦੇ ਆ।
ਕਹਿੰਦੇ ਤੁਸੀਂ ਤਾਂ ਪੰਜਾਬ ਤੋਂ ਹੀ ਬਾਹਰੋਂ ਆ ਜੀ ਕਿਤੋਂ।
ਲੋਕ ਤਾਂ ਕੈਨੇਡਾ ਅਮਰੀਕਾ 'ਚ ਵੀ ਕਾਰੋਬਾਰ ਕਰਦੇ ਆ। ਇਹ 'ਚ ਕੀ ਮਾੜਾ? ਪੰਜਾਬ ਇਹਨਾਂ ਦੇ ਪਿਓ ਦਾ ਥੋੜੀ ਹੈ, ਸਾਰਿਆਂ ਦਾ ਹੈ। ਕਾਰੋਬਾਰ ਲਈ ਅਸੀਂ, ਸਾਡੇ ਵੀ ਵੱਡੇ ਵਡੇਰੇ ਗਏ ਆ ਬਾਹਰ, ਕਾਰੋਬਾਰ ਲਈ ਜਾਂਦੇ ਆ ਲੋਕ। ਹੁਣ ਜਿਹੜੇ ਪੰਜਾਬ 'ਚ ਕੈਨੇਡਾ ਅਮਰੀਕਾ ਬੈਠੇ ਉਹ ਪੰਜਾਬ ਦੇ ਨਹੀਂ ਹੈ। ਇਸ ਕਰਕੇ ਇਹਨਾਂ ਦਾ ਸਵਾਲ ਹੀ ਗਲਤ ਹੈ। ਇਹਨਾਂ ਸਵਾਲ ਇਹ ਤੇ ਇਹਨਾਂ ਦਾ ਹੁਣ ਐਕਚੁਅਲ 'ਚ ਰਾਜਨੀਤਿਕ ਦੁਕਾਨਦਾਰੀ ਬੰਦ ਹੋ ਗਈ ਹੈ। ਇਸ
ਉਹ ਕਹਿੰਦੇ ਵੀ ਤੁਸੀਂ ਹੁਣ ਸਵਾਲ ਪੁੱਛਣੇ ਮਾਨ ਸਾਹਿਬ ਨੇ ਸਿਖਾਏ ਸੀ ਵੀ ਤੁਸੀਂ ਸਵਾਲ ਪੁੱਛਣ ਵਾਲਿਆਂ ਨੂੰ ਤੇ ਪੱਗਾਂ ਲਾਈ ਜਾਂਦੇ ਜੀ।
ਅਸੀਂ ਰੋਜ਼ ਲੋਕਾਂ ਜਾ ਰਹੇ ਹਾਂ, ਨੌ ਦੇ ਨੌ ਹਲਕਿਆਂ ਜਾ ਰਹੇ ਹਾਂ, ਲੋਕ ਬਹੁਤ bhagwant mann ਜੀ ਨੂੰ ਆਸ਼ੀਰਵਾਦ ਦੇ ਰਹੇ। ਆ ਜਾਓ ਜੀ, ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਹੋਈ ਹੈ, ਲੋਕ ਸਾਰੇ ਸਾਡੇ ਸਾਥੀ ਸੈਲੀਬ੍ਰੇਟ ਕਰ ਰਹੇ।
ਉਹ ਕਹਿੰਦੇ ਜੀ ਕੇਜਰੀਵਾਲ ਹੋਰਾਂ ਨੂੰ ਖਾਲਿਸਤਾਨ ਦੀ ਫੰਡਿੰਗ ਆਈ ਹੈ ਜੀ।
ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ, ਸਾਰੇ ਭਰਾਵਾਂ ਨੂੰ ਵਧਾਈ।
ਕੰਗ ਸਾਹਿਬ, ਕਹਿੰਦੇ ਕਹਿੰਦੇ ਰੁਕ ਜਾਓ ਜੀ। ਮ- ਕੰਗ ਸਾਹਿਬ, ਉਹ ਕਹਿੰਦੇ ਕੇਜਰੀਵਾਲ ਜੀ ਨੂੰ ਫੰਡਿੰਗ ਆਈ ਖਾਲਿਸਤਾਨ।
ਝੂਠ ਬੋਲਦੇ ਆ, ਝੂਠ ਬੋਲਦੇ।
ਸੋ ਬਿਲਕੁਲ ਬਿਲਕੁਲ ਇਸ ਸਮੇਂ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ ਪਾਇਆ ਜਾ ਰਿਹਾ ਹੈ, ਪਰ Malwinder Kang ਹੋਰਾਂ ਦੇ ਵੱਲੋਂ ਅੱਜ ਨੋਮੀਨੇਸ਼ਨ ਫਾਈਲ ਕਰ ਦਿੱਤੀ ਗਈ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਇੱਕ ਜੂਨ ਨੂੰ ਲੋਕ ਕਿੱਧਰ ਜਾਂਦੇ ਆ। ਵੱਡਾ ਉਤਸ਼ਾਹ ਹੈ, ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਵੱਡੀ ਗਿਣਤੀ ਦੇ ਵਿੱਚ ਲੋਕ ਆਏ ਆ। ਹਾਲਾਂਕਿ ਸਵਾਲ ਵੀ ਬਹੁਤ ਸਾਰੇ ਆ, ਬਹੁਤ ਸਾਰੇ ਸਵਾਲ ਅਜੇ ਲੋਕਾਂ ਦੇ ਰਹਿੰਦੇ ਵੀ ਸੀ, ਪਰ ਨਹੀਂ ਜਵਾਬ ਮਿਲ ਸਕੇ ਤੇ ਸਵਾਲ ਵੀ ਨਹੀਂ ਕੀਤੇ ਗਏ। ਲੋਕਾਂ ਦੀ ਭੀੜ ਦੇ ਵਿੱਚ ਲੋਕਾਂ ਦੇ ਉਤਸ਼ਾਹ ਨੂੰ ਕਬੂਲਦੇ ਹੋਏ ਕੰਗ ਸਾਹਿਬ ਅੱਗੇ ਲੰਘ ਗਏ, ਪਰ ਲੋਕਾਂ ਦੇ ਜੋ ਸਵਾਲ ਹੈ ਉਹਨੇ ਵੋਟਾਂ ਨੂੰ ਜ਼ਰੂਰ ਤੈਅ ਕਰਨਾ ਹੈ ਕਿ ਜਾਣਗੀਆਂ ਕਿੱਧਰ। ਜੇਕਰ ਸਵਾਲਾਂ ਦੇ ਜਵਾਬ ਮਿਲਣਗੇ ਤਾਂ ਜ਼ਰੂਰ ਮਨ ਲੋਕ ਆਪਣਾ ਬਦਲਣਗੇ, ਪਰ ਜੇਕਰ ਸਵਾਲ ਖੜੇ ਹੀ ਰਹਿਣਗੇ ਤਾਂ ਅਸਰ ਵੋਟਾਂ ਦੇ ਉੱਤੇ ਜ਼ਰੂਰ ਪਵੇਗਾ। ਦੱਸੇਗੀ ਹੁਣ ਇੱਕ ਜੂਨ ਕਿੱਧਰ ਲੋਕ ਭੁਗਤਦੇ, ਕਿਹਨੂੰ ਵੋਟ ਪਾਉਂਦੇ। ਚਾਰ ਜੂਨ ਨੂੰ ਨਤੀਜੇ ਆ ਜਾਣਗੇ, ਕਿਸ ਦੀ ਝੋਲੀ ਜਿੱਤ ਪੈਂਦੀ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ Satnam Singh, Punjabi Lok Channel.